ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਪਲੱਸ ਦੁਪੱਟਾ ਸੂਟ ਨੇ, ਕਿਉਂਕਿ ਜਿੱਦਾਂ ਆਪਾਂ ਨੂੰ ਕੋਈ ਵੀ ਸੂਟ ਦੀ ਡਿਮਾਂਡ ਕਰਦੇ ਨੇਗੇ ਹਨਾ, ਆਪਾਂ ਨੂੰ ਮੈਸੇਜ ਆਉਂਦੇ ਨੇਗੇ, ਆਪਾਂ ਉਸ ਤਰ੍ਹਾਂ ਜਿਹੜਾ ਸਟਾਕ ਹੈਗਾ ਲੈ ਕੇ ਆਉਂਦੇ ਆਂਗੇ। ਵੈਸੇ ਮੇਰੇ ਕੋਲ ਇਦਾਂ ਦੇ ਸੂਟ ਹੈ ਵੀ ਨਹੀਂ ਸੀ ਪਹਿਲਾਂ ਹਨਾ, ਤੇ ਵੀ ਆਪਾਂ ਔਨ ਡਿਮਾਂਡ ਹੀ ਲੈ ਕੇ ਆਇਆਂਗੇ। ਜਿੰਨੇ ਵੀ ਸੂਟ ਲੈ ਕੇ ਆਇਆਂਗੇ, ਤੁਸੀਂ ਇਹਦੇ ਵਿੱਚੋਂ ਸਿਲੈਕਟ ਕਰਕੇ ਆਪਣਾ ਸੂਟ ਆ ਜਿਹੜਾ ਰਖਵਾ ਸਕਦੇ ਹੋਗੇ। ਤੇ ਜਦੋਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਂਦੇ ਹੋ, ਪਲੀਜ਼ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ, ਕਿਉਂਕਿ ਆਪਾਂ ਜਦੋਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਆ ਜਿਹੜੇ ਸ਼ੁਰੂ ਕਰ ਦਿਆਂਗੇ। ਪਸ਼ਮੀਨੇ ਦੇ ਸੂਟ ਰਹਿਣਗੇ, ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਲਓ ਜੀ, ਇਸ ਤਰ੍ਹਾਂ ਦੇਖੋ ਜੀ, ਇਹ ਵਾਲੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਬ੍ਰਾਂਡ ਦੇ ਸੂਟ ਨੇਗੇ। ਲਓ ਲਓ ਜੀ, ਪ੍ਰਿੰਟ ਤੁਸੀਂ ਦੇਖੋ, ਪਸ਼ਮੀਨਾ ਇੰਨਾ ਕੁ ਜ਼ਿਆਦਾ ਸੋਹਣਾ ਸੌਫਟ ਪਸ਼ਮੀਨਾ ਹੈਗਾ। ਦਾਸ ਬ੍ਰਾਂਡ ਦੇ ਸੂਟ ਨੇਗੇ, ਦੇਖੋ ਟੈਗ ਲੱਗਿਆ ਹੋਇਆ ਹੈਗਾ ਨਾਲ। ਇਸ ਤਰ੍ਹਾਂ ਸਾਰੇ ਸੂਟਾਂ ਦੇ ਨਾਲ ਜਿਹੜਾ ਹੈਗਾ ਟੈਗ ਲੱਗਿਆ ਹੋਊਗਾ। ਦੇਖੋ, ਦਾਸ ਬ੍ਰਾਂਡ ਦੇ ਸੂਟ ਨੇਗੇ ਵਾਲੇ। ਲਓ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਦੇਖੋ ਬਿਲਕੁਲ ਨੇੜੇ ਤੋਂ ਦਿਖਾਦਾ ਤੁਹਾਨੂੰ। ਲਓ ਜੀ, ਇਹਦੇ ਨਾਲ ਹੈਗਾ ਗਾ ਪਿਓਰ ਦਾ ਸ਼ਾਲ ਹੈਗਾ, ਇਹਦੇ ਨਾਲ ਫੁੱਲ ਪਿਓਰ ਦਾ, ਬਿਲਕੁਲ ਪਤਲਾ ਜਿਹਾ ਚੁੰਨੀ ਵਰਗਾ, ਦੁਪੱਟਾ ਨਹੀਂ ਹੈਗਾ, ਇਹਦੇ ਨਾਲ ਸ਼ਾਲ ਹੈਗਾ। ਦੇਖੋ ਪਤਲਾ ਜਿਹਾ ਸ਼ਾਲ ਹੈਗਾ ਬਿਲਕੁਲ। ਲਓ ਜੀ, ਇਸ ਤਰ੍ਹਾਂ ਹੀ ਹੈ ਜਿਹੜਾ ਸ਼ਾਲ ਬਣਿਆ ਹੋਇਆ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈਗਾ, ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਇਹਦਾ ਜੀ। ਤੇ ਇਸ ਤਰ੍ਹਾਂ ਰਹੇਗਾ ਸੂਟ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ ਜਿਹੜਾ ਵਿੱਚ ਆ ਰਿਹਾ ਵੀਡੀਓ 'ਚ। ਪ੍ਰਾਈਸ ਰਹੇਗਾ ਇਹਦਾ ਜੀ ਸਾਢੇ ਚੌਵੀ ਸੌ ਪਲੱਸ ਸ਼ਿਪਿੰਗ ਹੈ। ਪਹਿਲਾ ਕਲਰ ਇਹ ਵਾਲਾ ਸੀਗਾ।
ਸਾਰੇ ਦਾਸ ਬ੍ਰਾਂਡ ਦੇ ਸੂਟ ਰਹਿਣਗੇ ਅੱਜ ਵਾਲੇ। ਲਓ, ਆਹ ਦੇਖੋ ਪ੍ਰਿੰਟ ਕਿੰਨਾ ਸੋਹਣਾ ਇਹ ਵਾਲਾ ਵੀ। ਲਓ ਜੀ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਫੁੱਲ ਪਿਓਰ ਪਸ਼ਮੀਨੇ ਦੇ ਸੂਟ ਨੇਗੇ, ਪਲੱਸ ਨਾਲ ਹੈਗੇ ਨੇਗੇ ਸ਼ਾਲ ਪਿਓਰ ਦੇ, ਫੁੱਲ ਪਿਓਰ ਦੇ ਸ਼ਾਲ ਨੇਗੇ, ਬਿਲਕੁਲ ਪਤਲੇ ਚੁੰਨੀਆਂ ਵਰਗੇ। ਦੇਖੋ ਇਸ ਤਰ੍ਹਾਂ ਪ੍ਰਿੰਟ ਡਿਜ਼ਾਈਨ ਹੋਇਆ ਹੋਇਆ। ਪ੍ਰਾਈਸ ਇਹਦਾ ਵੀ ਰਹੂਗਾ ਜੀ ਚੌਵੀ ਸੌ, ਸਾਢੇ ਚੌਵੀ ਸੌ ਪਲੱਸ ਸ਼ਿਪਿੰਗ। ਜਿਹੜਾ ਮੈਂ ਫਰਸਟ ਸੂਟ ਦਿਖਾਇਆ ਸੀਗਾ, ਉਹਦਾ ਸੈਕਿੰਡ ਕਲਰ ਇਹ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਕਲਰ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਪਲੱਸ ਇਹਦੇ ਨਾਲ ਵੀ ਹੈਗਾ ਗਾ ਉਸੇ ਤਰ੍ਹਾਂ ਹੀ ਸ਼ਾਲ ਬਣਿਆ ਹੋਇਆ ਹੈਗਾ, ਦੇਖ ਸਕਦੇ ਹੋਗੇ। ਫੁੱਲ ਪਿਓਰ ਦੇ ਸ਼ਾਲ ਨੇਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਪਹਿਲਾਂ ਵੀ ਮੈਂ ਤੁਹਾਨੂੰ ਦਿਖਾਇਆ ਹੈਗਾ। ਲਓ ਜੀ, ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਸੇ ਦਾ ਹੀ ਆ ਜਾਊਗਾ ਅਗਲਾ ਕਲਰ। ਲਓ ਜੀ, ਇਹ ਵਾਲਾ ਕਲਰ ਹੈਗਾ, ਮਸਟਰਡ ਜਿਹਾ ਸ਼ੇਡ ਹੈਗਾ। ਲਓ ਜੀ, ਉਹਦਾ ਹੀ ਕਲਰ ਹੈਗਾ ਤੇ ਨਾਲ ਆ ਜਾਊਗਾ ਸ਼ਾਲ, ਫੁੱਲ ਪਿਓਰ ਦੇ ਸ਼ਾਲ ਨੇ, ਬਿਲਕੁਲ ਪਤਲੇ ਪਤਲੇ। ਲਓ ਜੀ, ਇਹਦਾ ਪ੍ਰਿੰਟ ਡਿਜ਼ਾਈਨ ਅਲੱਗ ਆਊਗਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵਾਲਾ ਤੇ ਨਾਲ ਉੱਦਾਂ ਹੀ ਆ ਜਾਊਗਾ ਸ਼ਾਲ। ਫੁੱਲ ਪਿਓਰ ਦੇ ਸ਼ਾਲ ਨੇ, ਚੁੰਨੀਆਂ ਵਰਗੇ ਬਿਲਕੁਲ, ਹਨਾ। ਮੈਂ ਬਾਰੀ ਬਾਰੀ ਤਾਂ ਦੱਸ ਰਹੀ ਹੈਗੀ ਕਿਉਂਕਿ ਭੈਣਾਂ ਉਲਝ ਜਾਂਦੀਆਂ ਨੇ, ਫਿਰ ਮੈਨੂੰ ਮੈਸੇਜ ਕਰੀ ਜਾਂਦੇ ਨੇਗੇ ਵੀ ਕਿਵੇਂ ਦਾ ਕੀ ਕੁਛ ਹੈ ਇਹਦੇ ਨਾਲ। ਲਓ ਜੀ, ਫੁੱਲ ਪਿਓਰ ਦੇ ਸ਼ਾਲ ਨੇਗੇ ਇਹਨਾਂ ਨਾਲ ਵੀ। ਪ੍ਰਾਈਜ਼ ਸੇਮ ਰਹੂਗਾ ਅੱਜ ਵਾਲੇ ਸੂਟਾਂ ਦਾ, ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ। ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ।
ਇਹਦੇ ਨਾਲ ਆ ਜਾਊਗਾ ਜੀ ਮਸਲੀਨ ਦਾ ਦੁਪੱਟਾ, ਹਨਾ। ਮੈਂ ਪਹਿਲਾਂ ਤੁਹਾਨੂੰ ਕਲੀਅਰ ਕਰ ਦਿੰਦੀ ਹਾਂ ਵੀਡੀਓ 'ਚ ਜਿਵੇਂ ਜਿਵੇਂ ਵੀ ਹੈਗਾ। ਲਓ ਜੀ, ਲਓ, ਇਹਦਾ ਦੁਪੱਟਾ ਆ ਜਾਊਗਾ, ਇਹਦੇ ਨਾਲ ਦਾ ਦੁਪੱਟਾ ਫੁੱਲ ਪਿਓਰ ਮਸਲੀਨ ਦਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ। ਇਹਦਾ ਪ੍ਰਾਈਸ ਹੈਗਾ ਗਾ ਸਾਢੇ ਬਾਈ ਸੌ। ਲਓ ਜੀ, ਲਓ ਜੀ, ਸਾਢੇ ਬਾਈ ਸੌ। ਅੱਗੇ ਸ਼ੇਡ ਆ ਜਾਊਗਾ ਮਹਿਰੂਨ, ਇਹਦੇ ਨਾਲ ਵੀ ਹੈਗਾ ਜਿਹੜਾ ਫੁੱਲ ਪਿਓਰ ਮਸਲੀਨ ਦਾ ਦੁਪੱਟਾ। ਲਓ ਜੀ, ਲਓ ਜੀ, ਇਸ ਤੋਂ ਬਾਅਦ ਇਹ ਵਾਲਾ ਕਲਰ ਹੈਗਾ। ਲਓ ਜੀ, ਇਸ ਦਾ ਜਿਹੜਾ ਪ੍ਰਿੰਟ ਹੈਗਾ ਇਹ ਵਾਲਾ ਹੈਗਾ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵੀ। ਨਾਲ ਹੈਗਾ ਜੀ ਫੁੱਲ ਪਿਓਰ ਦਾ ਮਸਲੀਨ ਦਾ ਦੁਪੱਟਾ। ਇਹਦਾ ਪ੍ਰਾਈਸ ਵੀ ਰਹੇਗਾ ਜੀ ਸਾਢੇ ਬਾਈ ਸੌ। ਲਓ ਜੀ, ਅੱਗੇ ਹੈਗਾ ਜੀ ਫੇਰ ਦਾਸ ਦੇ ਪ੍ਰਿੰਟ ਨੇਗੇ। ਲਓ ਜੀ, ਅੱਗੇ ਮਜੈਂਟਾ ਸ਼ੇਡ ਹੈਗਾ, ਦੇਖ ਸਕਦੇ ਹੋ ਤੁਸੀਂ ਪ੍ਰਿੰਟ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਇਹ ਕਲਰ ਚਾਰਟ ਦੇ ਵਿੱਚ ਸਾਰੇ। ਇਹਦੇ ਨਾਲ ਵੀ ਹੈਗਾ ਜਿਹੜਾ ਫੁੱਲ ਪਿਓਰ ਦਾ ਸ਼ਾਲ ਹੈਗਾ, ਬਿਲਕੁਲ ਚੁੰਨੀ ਵਰਗਾ ਸ਼ਾਲ ਹੈਗਾ ਇਹ ਵਾਲਾ। ਇਹਦਾ ਪ੍ਰਾਈਸ ਰਹੇਗਾ ਸਾਢੇ ਚੌਵੀ ਸੌ। ਕਲਰ ਬਾਹਲੇ ਸੋਹਣੇ ਨੇਗੇ ਸਾਰੇ ਹੀ, ਨਾ ਫਿੱਕੇ ਨਾ ਗੂੜੇ, ਚਾਰਟ ਬਹੁਤ ਸੋਹਣਾ ਹੈਗਾ। ਇਹਦੇ ਨਾਲ ਵੀ ਹੈਗਾ ਸ਼ਾਲ ਆ, ਦੇਖੋ ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਸਾਢੇ ਚੌਵੀ ਸੌ ਪ੍ਰਾਈਸ ਹੈ ਇਹਦਾ ਵੀ, ਬਹੁਤ ਸੋਹਣਾ। ਐਵੇਂ ਦੇ ਕਲਰ ਨੇ ਜਿਹੜੇ ਹੁਣ ਪਾਉਂਦੇ ਨੇਗੇ ਜਿੰਨੇ ਵੀ, ਪਰ ਮੈਂ ਤੁਹਾਨੂੰ ਕਲਰ ਦਿਖਾਏ ਨੇਗੇ, ਸਾਰਾ ਕਲਰ ਚਾਰਟ ਬਹੁਤ ਵਧੀਆ। ਆ ਦੇਖੋ, ਇਹਦਾ ਪ੍ਰਿੰਟ ਇਸ ਤਰ੍ਹਾਂ ਰਹੂਗਾ। ਇਹਦਾ ਪ੍ਰਾਈਸ ਵੀ ਹੈਗਾ ਗਾ ਸਾਢੇ ਚੌਵੀ ਸੌ। ਠੀਕ ਹੈ ਜੀ। ਦੋ ਸੂਟ ਸੀਗੇ ਜਿਹੜੇ ਆਪਣੇ ਕੋਲੇ ਪਿਓਰ ਮਸਲੀਨ ਦੇ ਦੁਪੱਟਿਆਂ ਨਾਲ ਸੀਗੇ, ਜਿਹੜਾ ਉਹਦਾ ਪ੍ਰਾਈਸ ਸੀਗਾ ਉਹਦਾ ਪ੍ਰਾਈਸ ਰਹੇਗਾ ਸਾਢੇ ਬਾਈ ਸੌ। ਜਿੰਨੇ ਬਾਕੀ ਜਿਹੜੇ ਫੁੱਲ ਪਿਓਰ ਦੇ ਸ਼ਾਲ ਨੇਗੇ ਨਾਲ, ਉਹਦਾ ਪ੍ਰਾਈਸ ਰਹੇਗਾ ਜੀ ਸਾਢੇ ਚੌਵੀ ਸੌ ਪਲੱਸ ਸ਼ਿਪਿੰਗ ਹੈ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈ ਕਿ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਫੈਬਰਿਕ ਹੈਗਾ ਜਿਹੜਾ ਪਿਓਰ ਪਸ਼ਮੀਨਾ ਹੈਗਾ, ਬਿਲਕੁਲ ਲਾਈਟ weight ਪਸ਼ਮੀਨਾ ਹੈਗਾ, ਬਹੁਤ ਜ਼ਿਆਦਾ ਸੋਹਣੇ ਨੇਗੇ। ਪਹਿਲਾਂ ਮੈਂ ਇਹਦੇ ਵਿੱਚੋਂ ਸਿਲਾਈ ਕਰਵਾਉਣ ਦੀ ਸਲਾਹ ਕਰਦੀ ਸੀ, ਫਿਰ ਮੈਨੂੰ ਐਂ ਸੀ ਵੀ ਚਲੋ ਆਪਾਂ ਪਹਿਲਾਂ ਵੀਡੀਓ ਪਾ ਦੇ, ਕਈ ਵਾਰ ਭੈਣਾਂ ਹਨਾ ਮੈਂ ਸਟਿਚ ਕਰਵਾ ਕੇ ਵੀਡੀਓ ਪਾਉਂਦੀ, ਫਿਰ ਕਈ ਵਾਰ ਭੈਣਾਂ ਉਹ ਕਲਰ ਮੰਗ ਲੈਂਦੀਆਂ ਨੇਗੀਆਂ ਹਨਾ, ਤਾਂ ਕਰਕੇ ਮੈਨੂੰ ਐਂ ਸੀ ਵੀ ਜਿੰਨਾ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਣਗੇ ਪਹਿਲਾਂ ਲੈ ਲੈਣਗੇ, ਚਲੋ ਜੇ ਕੋਈ ਬਚਿਆ ਇੱਕ ਅੱਧਾ ਆਪਾਂ ਸਟਿਚ ਕਰਵਾ ਲਾਂਗੇ।
ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਵੀਡੀਓ ਵੀ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।